ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਰੰਗ ਵਾਲੇ ਅੱਜ ਆਪਣੇ ਹੀ ਪਹੁੰਚ ਗਏ ਜੀ। ਚਲੋ 10 ਤਰੀਕ ਕਹੀ ਵੀ ਤੀ, ਜਿਹੜੇ ਨੂੰ ਕਹੀ ਵੀ ਤੀ, ਬਿੰਦੂ ਨੂੰ ਕਹੀ ਵੀ, ਤੁਸੀਂ ਦੇਖਿਆ ਹੀ ਆ ਵੀਡੀਓ 'ਚ, ਨੇਤਰਾਂ ਦੇ ਵੀ ਕਰਦਾ ਰਿਹਾ ਉਹ। ਵੀ ਪਹਿਲਾਂ ਪਹਿਲੀ ਤਰੀਕ ਨੂੰ ਕਹਿੰਦਾ, ਫਿਰ 10 ਤਰੀਕ ਨੂੰ ਕਹਿੰਦਾ, ਤਾਂ ਹੁਣ ਕਹਿੰਦਾ 15 ਤਰੀਕ ਨੂੰ ਕਰੂੰਗਾ। ਵੀ ਜੇ ਹੋਰ ਕੋਈ ਮਿਲਦਾ ਕਹਿੰਦਾ ਤਾਂ ਹੋਰ ਕਰ ਲੈ। ਯਾਨੀ ਕੱਲ੍ਹ ਥੋੜ੍ਹਾ ਜਿਹਾ ਹੋਰ ਬੋਲਿਆ ਵੀ ਹੋਰ ਤਰ੍ਹਾਂ ਹੈ। ਚਲੋ ਫਿਰ ਉਹਨਾਂ ਮੰਗਿਆ 30,000 ਰੁਪਏ ਜੀ ਆਪਾਂ ਦੇ। ਵੀ ਉਹਦੇ ਗੱਲ ਬਣੀ ਨਹੀਂ ਹੈਗੀ। ਮੈਂ ਕਿਹਾ ਚਲੋ ਦੇਖਦੇ ਹੋਰ ਕਰਦੇ ਆ, ਪਰ ਆਪਾਂ ਨਾ ਹੋਰ ਬਾਈ ਕਰਿਆ। ਹੁਣ 22,000 ਰੁਪਏ ਦੇ ਵਿੱਚ ਕਰਿਆ ਆਪਾਂ ਨੇ ਸਾਰਾ ਰੰਗ ਤਾਰਨਾ ਮਕਾਨ ਦਾ। ਉਹ ਗ੍ਰਾਈਂਡਰ ਗੈਲ ਤਾਰਨ ਨੂੰ ਕਹਿੰਦਾ, ਇਹਨਾਂ ਨੇ ਰੇਕ ਮਾਰ ਕੇ ਤਾਰਨਾ ਜੀ। ਗ੍ਰਾਈਂਡਰ ਗੈਲ ਉਹਨਾਂ ਨੁਕਸਾਨ ਕਰਨਾ ਦਾ, ਗ੍ਰਾਈਂਡਰ ਗੈਲ ਲਪਾਈ ਜਿਹੜੀ ਕਰੀ ਵੀ ਆਪਾਂ ਥੱਲੇ ਸੀਮੈਂਟ ਵੀ ਉਤਰਦਾ। ਕਿਉਂ ਗ੍ਰਾਈਂਡਰ ਆਪਣੇ ਜਾਂ ਟਾਈਲਾਂ ਲਾਈਆਂ ਜਦੋਂ ਉਹਨਾਂ ਨੇ ਮਾਰਿਆ, ਬਹੁਤ ਝੀਰੀਆਂ ਪਈਆਂ ਵਿੱਚ। ਪਰ ਹੁਣ ਲਾਏ ਆਪਾਂ ਨੇ ਬਾਈ, ਉਹ ਬਹੁਤ ਵਧੀਆ ਤਾਰ ਰਹੇ ਆ। ਚਲੋ ਜਿਹੜਾ ਜ਼ਿਆਦਾ ਹੀ ਜੁੜਿਆ ਵਾ ਉਹ ਰਹਿ ਸਕਦਾ, ਨਹੀਂ ਥੱਲੇ ਲਪਾਈ ਤੱਕ ਨਿਕਲ ਆਉਂਦਾ ਹੈ ਨਾ, ਜਿਹੜੀ ਪੁੱਟੀ ਵੱਜੀ ਵੀ ਆ। ਵੀ ਅੱਜ ਲੱਗ ਗਈ ਰੰਗ ਵਾਲੇ 10 ਤਰੀਕ ਨੂੰ। ਚਲੋ ਵਿਹਲੇ ਹੀ ਤੇ ਕੁਦਰਤੀ ਹੋਏ ਵੀ ਹੁਣ ਤਿੰਨ ਬੰਦੇ ਲੱਗੇ ਬਈ। ਵੀ ਅੱਜ ਆਪਾਂ ਨੂੰ ਜਾਣਾ ਪੈਣਾ ਜੀ ਫੇਰ ਰਿਸ਼ਤੇਦਾਰੀ 'ਚ, ਜਿਹੜਾ ਕੱਲ੍ਹ ਆਪਾਂ ਨੇ ਤੁਹਾਨੂੰ ਵਿਆਹ ਦਿਖਾਇਆ ਤਾ, ਵੀ ਅੱਜ ਉਹਨਾਂ ਨੇ ਆਉਣਾ ਉੱਥੇ, ਜਿਹੜਾ ਮੁੜਦੀ ਗੱਡੀ ਕਹਿੰਦੇ ਹੁੰਦੇ ਆ। ਵੀ ਚਲੋ ਉੱਥੇ ਆਪਾਂ ਨੇ ਜਾਣਾ 1-2 ਵਜੇ ਦੇ ਗੇੜੇ ਜਾਣਾ। ਵੀ ਮੰਮੀ ਗਈ ਵੀ ਹਫਤਾ ਹੋ ਗਿਆ, ਉਹਨੂੰ ਲੈ ਕੇ ਆਉਣਾ ਆਪਾਂ ਨੇ। ਵੀ ਜਦੋਂ ਚਲੀ ਗਏ, ਜਦ ਲੈ ਕੇ ਆਵਾਂਗੇ। ਬਾਕੀ ਦਿਖਾਉਂਦੇ ਜੀ, ਇਹ ਤਾਂ ਕਹਿੰਦੇ ਤੇ ਵੀ ਅੱਜ ਰੰਗ ਅਸੀਂ ਤਾਰ ਕੇ ਇੱਕ ਅੱਧੀ ਕੰਧ ਨੂੰ ਵੀ ਸਮੋਸਮ ਜਿਹੜਾ ਕਰਨਾ ਹੈ। ਵੀ ਬਾਹਰ ਆਪਾਂ ਨੇ ਕਰਨਾ ਜੀ ਸਮੋਸਮ ਹੈ। ਕਿਉਂ ਬਾਲਟੀ ਵਾਲਾ ਰੰਗ ਵੀ ਅਸੀਂ ਦੇਖਿਆ ਉਰੇ ਕਰਕੇ ਵਧੀਆ, ਵੀ ਸਾਡੇ ਪਲਾਸਟਿਕ ਵਾਲਾ ਰੰਗ ਵੀ ਕਰਕੇ ਦੇਖ ਲਿਆ, ਵੀ ਮਹੀਨੇ ਡੇਢ ਮਹੀਨੇ 'ਚ ਨਾ ਜਦੇ ਪੇਪੜੀਆਂ ਜਿਹੇ ਬਣ ਕੇ ਉੱਠਣ ਲੱਗ ਜਾਂਦੇ ਥੱਲੇ ਸਲਾਬ ਵਾਲੀਆਂ। ਜਿਹੜਾ ਸਮੋਸਮ ਆ, ਸਮੋਸਮ ਸੀਮੈਂਟ ਮੰਗਣ ਚਿਪਕਦਾ, ਚਲੋ ਇਹ ਥੋੜ੍ਹਾ ਟਾਈਮ ਕੱਢਦਾ। ਟਾਈਮ ਵੀ ਨਾ ਕੱਢੇ, ਜੇ ਸਾਲ ਬਾਅਦ ਵੀ ਕਰਾਉਣਾ ਪੈ ਗਿਆ, ਫਿਰ ਵੀ ਇਹ ਸਸਤਾ ਪੈਂਦਾ ਬਾਲਟੀ ਵਾਲੇ ਨਾਲ ਤੇ। ਵੀ ਅੱਜ ਆਪਾਂ ਰੰਗ ਵੀ ਲੈ ਕੇ ਆਏ ਆ। ਬਾਲਟੀ ਇਕੱਲੀ ਉਹ 28-2900 ਦੀ ਹੈ। ਇਹ ਮੈਂ ਕਹਿੰਦਾ ਸੱਤ ਥੈਲੇ ਆ ਜਿਹੜੇ ਇਹ ਇੰਨੇ 3000 ਦੇ ਬਣੇ ਆ ਸਮੋਸਮ ਦੇ, ਜਿਹਦੇ ਕਾ ਸਾਰੇ ਮਕਾਨ ਨੇ ਹੋ ਜਾਣਾ, ਬਾਲਟੀ ਨੇ ਇੱਕ ਕਮਰੇ 'ਚ ਕਰਨਾ। ਵੀ ਜਾਣੀ ਅਸੀਂ ਦੇਖਿਆ ਉਰੇ ਬਾਲਟੀ ਵਾਲੇ ਮਹਿੰਗੇ ਤੇ ਮਹਿੰਗੇ ਰੰਗ ਕਰਿਆ ਵੀ ਜਿਹੜੇ ਸਾਰਿਆਂ ਨਾਲ ਤੇ ਪਹਿਲਾਂ ਉੱਠਦਾ, ਵੀ ਸਮੋਸਮ ਕਾਮਯਾਬ ਆ, ਆਪਾਂ ਨੇ ਕਰਨਾ ਬਾਹਰ ਏ। ਚਲੋ ਇੱਕ ਕਮਰਾ, ਉਹਨਾਂ ਨੂੰ ਆਪਾਂ ਨੇ ਸਾਰਾ ਕੁਝ ਦਿਖਾ ਦਿੱਤਾ ਵੀ ਰੰਗ ਤਾਰ ਕੇ ਟਾਕੀਆਂ ਦਰਵਾਜ਼ੇ ਸਾਰੇ ਵਿੱਚ ਕਰਨੇ ਆ। ਡਬਲ ਜੋੜੀਆਂ ਲੱਗੀਆਂ ਵਾ ਅੰਦਰ, ਉੱਪਰ ਪੌੜੀ, ਗਰਿੱਲਾਂ, ਜੰਗਲੇ ਜਿਹੜੇ ਹੈਗੇ ਆ ਸਾਰੇ ਲੋਹੇ ਦੇ ਕਰਨੇ ਆ। ਬਾਕੀ ਆ ਬਾੜਾ ਕਰਨਾ ਇੱਧਰ। ਵੀ ਇਹਨਾਂ ਗੱਲ ਆਪਣਾ 22,000 ਦਾ ਠੇਕਾ ਜੀ। ਅੱਜ ਤਿੰਨ ਜਣੇ ਲੱਗੇ ਹੋਏ ਆ, ਬਾਕੀ ਆਪਾਂ ਦੱਸਾਂਗੇ ਵੀ ਕਿੰਨਾ ਖਰਚਾ ਆਇਆ, ਕਿਆ ਬਾਤ ਆ, ਕਿੰਨੇ ਗੱਲਬਾਤ ਆ ਸਾਰੀ, ਆਪਾਂ ਵੀ ਕਿੰਨੀਆਂ ਦਿਹਾੜੀਆਂ ਲੱਗੀਆਂ ਨੇ।
ਵੀ ਚਲੋ ਹੁਣ ਆਪਾਂ ਨੂੰ ਥੋੜ੍ਹਾ ਜਾਣਾ ਪੈਣਾ। ਪਹਿਲਾਂ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਰੰਗ ਵਾਲੇ ਲੱਗੇ ਹੋਏ ਜਿਹੜਾ ਕੰਮ ਚੱਲਦਾ ਉਰੇ, ਵੀ ਫਿਰ ਮੁੜ ਕੇ ਆ ਕੇ ਦਿਖਾਉਂਦੇ ਜੀ। ਉੱਥੇ ਫਿਰ ਟਾਈਮ ਸਾਨੂੰ ਲੱਗ ਜਾਣਾ ਵੱਧ, ਇਹ ਨਹੀਂ ਪਤਾ ਵੀ ਕਿਆ 4 ਵਜੇ ਵਿਦਾ ਹੋਣਾ, ਜਦ ਵਿਦਾ ਹੋਵੇ ਤੇ ਕੁੜੀ ਦੇ ਫਿਰ ਆਵਾਂਗੇ ਅਸੀਂ। ਵੀ ਮੰਮੀ ਨੂੰ ਲੈ ਕੇ ਆਉਣਾ ਆਪਾਂ ਨੇ ਗੱਲ, ਉਹਨੂੰ ਹਫ਼ਤਾ ਹੋ ਗਿਆ ਤਾਂ ਗਈ ਨੂੰ। ਵਿਆਹ ਥੋੜ੍ਹਾ ਜਿਹਾ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਤਾ ਵੀ ਲੰਬਾ ਚੌੜਾ ਹੈ। ਅੱਗੇ ਵਿਆਹ ਹੁੰਦੇ ਤੇ ਇੱਕ ਦੋ ਦਿਨ ਦੇ ਹੀ ਹੁੰਦੇ ਤੇ ਜਦੇ ਨਿਬੜ ਜਾਂਦਾ ਕੰਮ, ਹੁਣ ਥੋੜ੍ਹਾ ਜਿਹਾ ਕੰਮ ਜ਼ਿਆਦਾ ਚੱਲੀ ਜਾਂਦਾ ਲੰਬਾ ਜਿਹਾ। ਵੀ ਇੱਕਣਾ ਚਲੋ ਠੀਕ ਹੈ ਜੀ, ਪਹਿਲਾਂ ਦਿਖਾਉਂਦੇ ਆਪਾਂ ਤੁਹਾਨੂੰ ਰੰਗ ਵਾਲਿਆਂ ਦਾ ਵੀ ਕਿਵੇਂ ਚੱਲਦਾ, ਫਿਰ ਮੁੜ ਕੇ ਆ ਕੇ ਦਿਖਾਉਂਦੇ ਆ ਵੀ ਹੁੰਦਾ ਰੰਗ ਸ਼ਾਮ ਤੱਕ ਕਿ ਨਹੀਂ ਹੁੰਦਾ ਹੈਗਾ, ਨਹੀਂ ਫਿਰ ਕੱਲ੍ਹ ਨੂੰ ਛੇੜੂਗੇ ਰੰਗ ਦਾ ਕੰਮ। ਵੀ ਬਾਕੀ ਫਿਰ ਦੇਖਾਂਗੇ ਕਲਰ ਦਾ ਵੀ ਕਿਵੇਂ ਸੈੱਟ ਆਉਂਦਾ। ਕਲਰ ਉੱਥੇ ਜਾ ਕੇ ਦੁਕਾਨ 'ਚ ਥੋੜ੍ਹਾ ਜਿਹਾ ਭੁਲੇਖਾ ਜਿਹਾ ਪਾਈ ਜਾਂਦੇ ਆ, ਇਹ ਗ੍ਰੇ ਕਹਿੰਦੇ ਤੇ ਡਾਰਕ ਗ੍ਰੇ, ਜਾਂ ਆਪਾਂ ਨੇ ਟਾਈਲਾਂ ਦੀ ਫੋਟੋ ਦਿਖਾਈ, ਉਹ ਕਹਿੰਦਾ ਨਹੀਂ ਗ੍ਰੇ ਕੁਛ ਉਹਨਾਂ ਹੋਰ ਦਾ ਸਿਲਵਰ ਵੀ ਇਹ ਹੋਣਾ, ਜੇ ਗ੍ਰੇ ਜ਼ਿਆਦਾ ਹੋ ਜਾਣਾ। ਹੁਣ ਦੇਖਾਂ ਕਿ ਅੱਧਾ ਥੈਲਾ ਜਿਹਾ ਪਿੱਛੇ ਲਾਇਆ ਕੰਧ ਪਰ, ਜੇ ਮਿਲ ਗਿਆ ਤਾਂ ਆਪਾਂ ਨਹੀਂ ਕਰਦਾ, ਨਹੀਂ ਫਿਰ ਵਟਾ ਲਿਆਵਾਂਗੇ ਵੀ ਐਕਣਾ। ਚਲੋ ਠੀਕ ਹੈ ਜੀ, ਦਿਖਾਉਂਦੇ ਇੱਕ ਵਾਰ ਰੰਗ ਦਾ, ਫਿਰ ਪਾਉਂਦੇ ਚਾਲੇ ਆਪਣੇ ਨਾਨਕਿਆਂ ਨੂੰ ਜੀ। ਉਹੀ ਲੱਗੇ ਰੰਗ ਵਾਲੇ ਆ ਗਏ। ਹੈ ਤੇ ਬਾਅਦ ਬੁਰਸ਼ ਉਹ ਵੱਜੂਗਾ ਰੇਗਮਾਰ।
ਹਾਂਜੀ, ਇਹਦੇ ਪਰ ਰੇਗਮਾਰ ਲਾਉਣਾ ਪੈਣਾ, ਪੱਤੀ ਗੱਲਾਂ ਜਿਹੜੀਆਂ ਆਪਣਾ ਪੇਪੜੀਆਂ ਜਿਹੀਆਂ ਪੱਟ ਹੋਣੀਆਂ ਸਾਰੀਆਂ ਇੱਕ ਹੋਣੀਆਂ।
ਹਾਂ ਠੀਕ ਹੈ ਠੀਕ ਹੈ। ਉਹ ਗਰਮਾਲੇ 'ਚ ਲਿਆਂਦੇ, ਉਹ ਤਾਂ ਲੋਹੇ ਦੇਣ ਲੱਗੇ ਤੇ ਵੀ।
ਨਹੀਂ ਨਹੀਂ, ਲੋਹੇ ਦੀ ਨਹੀਂ ਆਪਾਂ
ਫੇਰ ਮੈਂ ਕਿਹਾ ਯਾਰ ਉਹ ਲਾਉਣਾ ਨਾ ਰੇਗਮਾਰ, ਕਹਿੰਦਾ ਛੇ ਛੇ ਦੂਏ ਚਾਹੀਦੇ ਆ, ਫਿਰ ਤਾਂ ਦਿੱਤੇ ਪਲਾਸਟਿਕ ਦੇ।
ਰੇਗਮਾਰ ਹੈਂਗਰ ਦੇ ਚਾਹੀਦੇ।
ਹਾਂ ਹਾਂ, ਉਹੀ ਦਿੱਤੇ ਹੁਣ।
ਤੇ ਇਹਦੇ ਹੀ ਹੁਣ ਮੈਂ
ਆ ਗਿਆ ਬਸ ਮਗਰੇ ਤੋਰ ਲਿਆਂਦਾ ਮੈਂ ਲਤਾ ਕੇ, ਮੈਂ ਮੋਟਰਸਾਈਕਲ ਆ ਗਿਆ।
ਠੀਕ।
ਚੜਿਆ ਬਾਈ ਰੰਗ ਬਹੁਤ ਯਾਰ।
ਮਿੱਟੀ ਦੀ ਸਾਰੀ ਸਫਾਈ ਹੋਣੀ ਜ਼ਰੂਰੀ ਹੈ।
ਮਕਾਨ ਦਾ ਪਿਛਲਾ ਪਾਸਾ ਜੀ, ਮਲਕੀ ਦਵਾਈ ਕਿੰਨੀ। ਅੱਜ ਆਪਾਂ ਨੇ ਸਾਰੇ ਰੰਗ ਦੀ ਤਾਰ ਤਰਾਈ ਕਰਨੀ ਸੀ ਪਹਿਲਾਂ, ਆਹ ਜਿਹੜਾ ਇੱਧਰ ਵੀ ਉੱਪਰ ਤੱਕ ਨੂੰ ਵੀ ਆਹ ਪਿੱਛੇ ਵੀ ਤਾਰਨਾ, ਰੰਗ ਬਾਈ ਲੱਗੇ ਵੇ ਤਾਰਨ। ਹੁਣ ਉਧਰ ਤਾਂ ਪੱਤੀ ਗੱਲ, ਫਿਰ ਇਹਨਾਂ ਨੇ ਰੇਕ ਮਾਰ ਮਾਰਨਾ ਸਾਰੇ ਪਰ ਵੀ ਜਾਣੀ ਇੱਕਣ ਦਾ ਤਾਂ ਨਹੀਂ ਨਿਕਲਣਾ ਸਾਫ਼, ਮਾੜਾ ਮੋਟਾ ਚਲੋ ਵਿੱਚ ਰਹਿ ਗਿਆ ਜਿਹੜਾ ਜਮਾਂ ਨਹੀਂ ਉਤਰਿਆ ਉਹ ਕਰਨਾ। ਆਹ ਜਿਹੜੀ ਚੀਜ਼ ਰਹਿ ਗਈ ਜਿੱਕਣਾ ਹੁਣ ਮੈਂ ਤੁਹਾਨੂੰ ਦਿਖਾਉਂਦਾ, ਇੱਥੇ ਫੈਵੀਕੋਲ ਵੀ ਲਿਆਂਦਾ, ਜਿਹੜੀ ਆਹ ਚੀਜ਼ ਬਣ ਗਈ ਨਾ ਇਹ 'ਚ ਭਰਨੀ ਇਹਨਾਂ ਨੇ ਪੁੱਟੀ ਸਾਫ਼ ਕਰਕੇ, ਇਹਦੇ ਜੋਗੀ ਪੁੱਟੀ ਵੀ ਲਿਆਂਦੀ ਵੀ ਹੈ ਜਿੱਥੇ ਜਿੱਥੇ। ਹੁਣ ਆਹ ਦੇਖੋ, ਆਹ ਚੀਜ਼ ਖਰਾਬ ਕਰ ਛੱਡ ਰਹੀ ਵੀ। ਉੱਪਰ ਰੰਗ ਠੀਕ ਹੈ, ਚਲੋ ਉਤਾਰ ਦੇਣਾ ਸਾਰਾ ਹੀ, ਉਹ ਚੁਬਾਰਿਆਂ ਦੇ ਮੂਹਰੇ ਵੀ ਤਾਰਨਾ ਹੈ।
ਜਿਹੜਾ ਹੈਗਾ ਨਾ ਉਹ ਚਬਾਰਿਆਂ ਦੇ ਮੂਹਰੇ ਵਾਲਾ ਵੀ ਸਾਰਾ ਹੀ ਤਾਰ ਕੇ ਆਪਾਂ ਨੇ ਗਰੇ ਕਰਨਾ। ਉਧਰ ਪਰਲੇ ਪਾਸੇ ਵੀ ਤਾਰ ਦੇਣਾ ਆਪਾਂ ਨੇ। ਇਹਨਾਂ ਦੇ ਨਾਲ ਦਾ ਗ੍ਰੇ ਸਿਲਵਰ ਉਹ ਕਿਸਮ ਲਿਆਂਦੀ ਆਪਾਂ ਨੇ। ਬਾਕੀ ਜਿਹੜਾ ਇੱਧਰ ਹੈ, ਇਹਦੇ ਉੱਪਰ ਰੇਗਮਾਰ ਵੱਜਣਾ ਸਾਰਾ ਹੀ। ਆ ਕਾਲਸ ਹੀ ਤਾਰ ਕੇ ਇਹਨੂੰ ਕਰਨਾ ਆਪਾਂ ਨੇ ਕਰੀਮ ਕਲਰ। ਇੱਧਰ ਬਾੜੇ ਨੂੰ ਕਰੀਮ ਕਲਰ ਹੋਣਾ। ਬਾਕੀ ਆਹ ਉਤਰਨਾ ਸਾਰਾ ਹੀ, ਇਹ ਸਾਰਾ ਹੀ ਰੰਗ ਤਾਰ ਕੇ ਫੇਰ ਕਰਨਾ। ਆਹ ਇੱਧਰ ਵੀ, ਇੱਧਰ ਵੀ। ਆਹ ਸਾਰਾ ਕੰਧਾਂ ਦਾ ਤਾਰ ਕੇ ਆਪਾਂ ਨੇ ਕਰਨਾ ਉਰੇ ਗਰੇ। ਵੀ ਦਾ ਆਪਾਂ ਨੇ ਸਾਰੇ ਦਾ ਹੀ 22,000 ਦਾ ਭਾਈ ਇਹਨਾਂ ਨੂੰ ਠੇਕਾ ਹੈ। ਕੱਲ੍ਹ ਇੱਕ 30 ਮੰਗਦਾ ਤਾ, ਫਿਰ ਇਹ 22 ਕਰਿਆ। ਬਾਕੀ ਜਿਹੜੀਆਂ ਜਾਲੀਆਂ, ਉਹ ਪੌੜੀ, ਜੰਗਲਾ, ਉੱਪਰ ਟਾਕੀਆਂ ਦਰਵਾਜ਼ੇ, ਹੇਠਾਂ ਟਾਕੀਆਂ ਦਰਵਾਜ਼ੇ ਸਾਰੇ ਹੀ ਪੇਂਟ ਕਰਨਾ ਹੈ। ਉਹਦਾ ਵਿੱਚੇ ਠੇਕਾ ਦਿੱਤਾ ਹੋਇਆ ਵੀ। ਚਲੋ ਬਾਕੀ ਦਿਖਾਉਂਦਾ ਜੀ ਤੁਹਾਨੂੰ ਹੁਣ ਕਿਵੇਂ ਚੱਲਦਾ ਕਾਰੋਬਾਰ। ਹਾਂ ਹੈ ਜੀ ਟਾਕੀਆਂ ਦਰਵਾਜ਼ੇ ਵਾ। ਆਹ ਜਾਲੀ ਜੂਲੀ ਹੋ ਗਈ ਸਾਰਾ, ਇਹਨੂੰ ਪੇਂਟ। ਆਹ ਅੰਦਰ ਟਾਕੀਆਂ ਦਰਵਾਜ਼ੇ ਜਿੰਨੇ ਵੀ ਹੈਗੇ ਆ, ਡਬਲ ਡਬਲ ਹੈ, ਇਹਨਾਂ ਸਾਰਿਆਂ ਨੂੰ ਪੇਂਟ ਕਰਨਾ। ਉੱਪਰ ਦਰਵਾਜ਼ੇ ਪਰ, ਉੱਪਰ ਟਾਕੀਆਂ ਦਰਵਾਜ਼ੇ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ। ਬਾਕੀ ਆਹ ਪੌੜੀ ਪੂੜੀ ਨੂੰ ਜਿਹੜਾ ਹੈਗਾ, ਇਹ ਹੁਣ ਇੱਕ ਚਬਾਰਾ ਹੈ। ਇੱਕ ਚਬਾਰੇ 'ਚ ਆਪਾਂ ਨੇ ਕਾਗਜ਼ ਲਾਤਾ ਤਾ ਵੀ ਆਹ ਚਬਾਰਾ ਅੰਦਰ ਤੇ ਕਰਨਾ ਪੇਂਟ। ਇਹ ਟਾਕੀਆਂ ਦਰਵਾਜ਼ੇ, ਆਹ ਜਾਲੀ ਜੂਲੀ ਸਾਰਾ ਕੁਛ, ਆਹ ਰੰਗ ਤਾਰ ਕੇ ਕਰਨਾ ਜੀ। ਇਹਨੂੰ ਅੰਦਰ ਹੀ ਪੇਂਟ ਕਰਨਾ ਬਾਲਟੀ ਵਾਲਾ ਲਿਆ ਕੇ। ਪੇਂਟ ਆਪਾਂ ਨੇ ਲਿਆਂਦਾ, ਟੈਂਪੂ ਭਰਾ ਰਿਹਾ, ਬਸ ਟੈਂਪੂ ਪਹੁੰਚਣੇ ਵਾਲਾ। ਬਾਕੀ ਦਿਖਾਉਂਦੇ ਆਪਾਂ ਕਾਰੋਬਾਰ ਹੋਰ। ਲੋ ਭਾਈ, ਸਮਾਨ ਵਾਲਾ ਤਾਰ ਗਿਆ ਸਮਾਨ। ਸਮਾਨ ਤਾਂ ਦੇਖਣ ਨੂੰ ਥੋੜ੍ਹਾ ਜਿਹਾ ਲੱਗਦਾ, ਬਾਕੀ ਦੇਖੋ। ਕਹਿੰਦੇ ਵੀ ਅੱਧਾ ਕੁ ਸਮਾਨ ਮੰਗਾਉਂਦੇ ਹੁੰਦੇ ਪਹਿਲਾਂ, ਬਾਕੀ ਫੇਰ ਆਉਂਦਾ ਹੁੰਦਾ ਬਾਅਦ 'ਚ। ਇਹ ਬੁਰਸ਼ ਵਰਸ਼ੀ ਹੈ, ਉਹ ਫੈਵੀਕੋਲ ਹੈ, ਆ ਪੇਂਟ ਹੈ ਟਾਕੀਆਂ ਦਰਵਾਜ਼ੇ ਦਾ ਵੀ। ਆਹ ਗ੍ਰੇ ਕਲਰ ਆਪਣਾ, ਆਹ ਬਾੜੇ ਵਾਲਾ ਕਰੀਮ, ਗ੍ਰੇ, ਮਿਡ ਗ੍ਰੇ। ਬਾਕੀ ਦੇਖਦੇ ਜੀ, ਇਹ ਥੋੜ੍ਹਾ ਇੱਕ ਗ੍ਰੇ ਡਾਰਕ ਗ੍ਰੇ ਆ, ਉਹ ਥੋੜ੍ਹਾ ਜ਼ਿਆਦਾ ਕਾਲਸ ਜੀ ਪਰ ਇੱਕ ਲਾਈਟ ਆ, ਉਹ ਥੋੜ੍ਹਾ ਜਿਹਾ ਫਿੱਕਾ। ਇਹ ਆਪਾਂ ਟਾਈਲਾਂ ਦੀ ਫੋਟੋ ਜਿਹੀ ਖਿੱਚ ਕੇ ਲੈ ਲਓ, ਉਹਦੇ ਗੱਲ ਮਿਲਦਾ ਜੁਲਦਾ ਜਿਹਾ ਕਰਕੇ ਲਿਆਂਦਾ ਵੀ ਇਹਨਾਂ ਦੇ ਨਾਲ ਦਾ। ਬਾਕੀ ਦੇਖਦੇ ਹਾਂ ਹੁਣ, ਉਹ ਤਾਂ ਪਤਾ ਲੱਗੂ ਪਿਛਲੀ ਕੰਧ ਨੂੰ ਲੱਗੇ ਵੇ ਕਰਨ। ਹਲੇ ਸਫਾਈ ਚੱਲਦੀ, ਜਦ ਹੋ ਗਿਆ ਫਿਰ ਦੇਖਾਂਗੇ, ਜੇ ਮਿਲ ਗਿਆ ਠੀਕ ਹੈ, ਨਹੀਂ ਫਿਰ ਬਦਲ ਲਾਂਗੇ ਵੀ ਇੱਕਣ।
ਆਹਦਾ ਰਹਿਣਾ ਮੋਟਾ ਮੋਟਾ ਜਿਹਾ ਵਿੱਚ ਆ, ਮੋਟਾ ਮੋਟਾ ਜਿਹਾ ਜਿਹੜਾ ਰਹਿੰਦਾ।
ਹਾਂਜੀ, ਇਹਦੇ ਪਰ ਰੇਕ ਮਾਰ ਮਾਰਨਾ ਪੈਣਾ ਜੀ ਇੱਕ ਵਾਰੀ ਜੀ।
ਹੋਰ ਮਾਰੂੰਗੇ ਇੱਕ ਵਾਰ।
ਹਾਂਜੀ ਹਾਂ, ਇਹਦੇ ਪਰ ਅੱਜ ਮਾਰਨਾ ਪੈਣਾ ਜੀ।
ਆਹ ਤਾਰ ਦਾ ਤਾਂ ਬਹੁਤ ਆ ਕੰਮ ਦਾ।
ਪੂਰੀ ਰੇਕ ਮਾਰ ਫਿਰ ਘੁੰਮ ਜਾਣੀ
ਹਾਂ, ਰੇਗਮਾਰ ਪੜਾਈ ਦਾ ਬਹੁਤ ਕਰਦਾ। ਹਾਂ, ਇੱਕ ਨਾ ਜਾ।
ਜੀ। ਇਹਦੇ ਪਰ ਮੈਂ ਕਿ ਮਾਰ ਤੇ ਇਹਦੇ ਪਰ ਪੇਪੜੀ ਫੁੱਲਣੀ, ਇਹਨੇ ਦੁਬਾਰਾ ਫੇਰ ਉੱਤਰ ਜਾਣਾ ਜੀ।
ਹਾਂ,
ਰੇਕ ਮਾਰ ਤਾਂ ਹੀ ਆਪਾਂ ਨੇ ਕਰਨੀ, ਹੁਣ ਫਿਰ ਮੰਗਵਾਈ।
ਜਿੱਕਣਾ ਨਾ ਆ ਬਣ ਗਿਆ ਹੁਣ, ਇਹੋ ਜਿਹੇ ਬੰਦਾ ਹਲੇ ਚੱਲ ਜੂਗਾ।
ਹਾਂਜੀ
ਜੇਕਰ ਆਹ ਚੀਜ਼ ਇਹੋ ਜਿਹੇ ਪੇਪੜੀ ਉੱਠੂਗੀ।
ਹਾਂਜੀ
ਜਿੱਕਣਾ ਹਰ ਆ ਰਹਿ ਗਿਆ ਨਾ।
ਹਾਂਜੀ। ਇਹਦਾ ਇੱਕ ਵਾਰੀ ਫੇਰ ਘੁਮਾਉਣਾ ਪੈਣਾ ਜੀ ਇਹਦੇ ਪਰ ਵੀ ਸਾਰਾ ਜੀ।
ਠੀਕ ਹੈ ਬਾਈ, ਚੱਲਦਾ ਹਲੇ ਕੰਮ ਬਾਈ। ਅੱਜ ਰੰਗ ਹੋਇਆ ਨਹੀਂ ਹੈਗਾ ਇਹਨਾਂ ਤੇ, ਬਹੁਤ ਸਮਾਨ ਤਾਰਿਆ ਥੱਲੇ ਖਿੱਚ ਖਿੱਚ। ਹਲੇ ਪਰ ਵੱਜਣਾ ਸਾਰੇ ਹੀ ਰੇਗਮਾਰ, ਪੱਤੀ ਓ ਵੱਜਦੀ ਹੈ। ਵੀ ਆਪਾਂ ਵੀ ਅੱਜ ਲੰਘ ਤੇ ਜੀ ਫੇਰ ਰਿਸ਼ਤੇਦਾਰੀ 'ਚ, ਉੱਥੇ ਮੁੜਦੀ ਗੱਡੀ ਆਉਣੀ ਦੀ, ਦੱਸਿਆ ਹੀ ਤਾਂ ਤੁਹਾਨੂੰ ਪਹਿਲਾਂ ਵੀ ਹੁਣ ਪਹੁੰਚੇ ਉੱਥੇ ਦੇ। ਬਾਕੀ ਇੱਥੇ ਤੱਕ ਦੇਖਦੇ ਹਾਂ ਰੰਗ ਮਿਲਦਾ ਕਿਹੋ ਜਿਹਾ। ਚਾਹੀਦਾ ਤਾਂ ਵੈਸੇ ਨਾਲੇ ਮਿਲਣਾ।
ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆਪਾਂ ਕੱਲ੍ਹ ਦੇ ਬਲੌਗ 'ਚ ਵੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।